ਜ਼ਿਲਾਪਠਾਨਕੋਟ ਦੇ ਪਿੰਡ ਕੋਠੇ ਮਨਵਾਲ ਵਿਖੇ ਪਿੰਡ ਦੇ ਕੁਝ ਲੋਕਾਂ ਤੇ ਨਜਾਇਜ਼ ਮਾਈਨਿੰਗ ਰਾਹੀਂ ਮਿੱਟੀ ਪੁੱਟਣ ਦੇ ਇਲਜ਼ਾਮ ਲਗਾਏ ਗਏ। ਇਸ ਮੌਕੇ ਜਾਣਕਾਰੀ ਦਿੰਦਿਆਂ ਪਿੰਡ ਕੋਠੇ ਮਨਵਾਲ ਦੇ ਰਹਿਣ ਵਾਲੇ ਯੁਵਕ ਸਾਹਿਲ ਨੇ ਪੱਤਰਕਾਰਾਂ ਨੂੰ ਜਾਣਕਾਰੀ ਦਿੰਦਿਆਂ ਕਿਹਾ ਕਿ ਇੱਕ ਪਾਸੇ ਸਰਕਾਰ ਨੇ ਗੈਰ ਕਾਨੂੰਨੀ ਮਾਈਨਿੰਗ ਬੰਦ ਕੀਤੀ ਹੋਈ ਹੈ ਅਤੇ ਉੱਥੇ ਹੀ ਦੂਜੇ ਪਾਸੇ ਕੁਝ ਲੋਕ ਨਿਯਮਾਂ ਦੀ ਧੱਜੀਆਂ ਉਡਾ ਕੇ ਸ਼ਰੇਆਮ ਮਿੱਟੀ ਦੀ ਮਾਈਨਿੰਗ ਕਰਦੇ ਹੋਏ ਦਿਸ ਰਹੇ ਹਨ, ਜਿਸ ਦੇ ਚਲਦਿਆਂ ਦੋਸ਼ ਲਾਉਣ ਵਾਲੇ ਯੁਵਕ ਨੇ ਪ੍ਰਸ਼ਾਸਨ ਤੋਂ ਮੰਗ ਕਰਦਿਆਂ ਕਿਹਾ ਕਿ ਜਿਹੜੇ ਲੋਕ ਇਸ ਗੈਰ ਕਾਨੂੰਨੀ ਮਾਈਨਿੰਗ ਵਿੱਚ ਸ਼ਾਮਿਲ ਹੋਣਗੇ, ਉਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਅਤੇ ਇਸ ਦੇ ਨਾਲ ਹੀ ਉਹਨਾਂ ਨੇ ਮੰਗ ਕੀਤੀ ਕਿ ਜਿਹੜੀਆਂ ਗੱਡੀਆਂ ਮਿੱਟੀ ਦੀ ਮਾਈਨਿੰਗ ਦੇ ਵਿੱਚ ਇਸਤੇਮਾਲ ਕੀਤੀਆਂ ਗਈਆਂ ਹਨ, ਉਹਨਾਂ ਦੇ ਮਾਲਕਾਂ ਤੇ ਵੀ ਸਖਤ ਕਾਨੂੰਨੀ ਕਾਰਵਾਈ ਕੀਤੀ ਜਾਵੇ। ਇਸ ਮੌਕੇ ਪੱਤਰਕਾਰਾਂ ਨਾਲ ਜਾਣਕਾਰੀ ਸਾਂਝਾ ਕਰਦਿਆਂ ਉਕਤ ਦੋਸ਼ ਲਾਉਣ ਵਾਲੇ ਯੁਵਕ ਨੇ ਕਿਹਾ ਕਿ ਉਸ ਦੀ ਗੱਲ ਪਠਾਨਕੋਟ ਦੇ ਡਿਪਟੀ ਕਮਿਸ਼ਨਰ ਅਦਿੱਤੇ ਉੱਪਲ ਨਾਲ ਹੋਈ ਹੈ ਤਾਂ ਉਹਨਾਂ ਨੇ ਵੀ ਆਸ਼ਵਾਸਨ ਦਿੱਤਾ ਹੈ ਕਿ ਗੈਰ ਕਾਨੂੰਨੀ ਮਾਈਨਿੰਗ ਕਰਨ ਵਾਲੇ ਲੋਕਾਂ ਖਿਲਾਫ ਸਖਤ ਤੋਂ ਸਖਤ ਕਾਰਵਾਈ ਅਮਲ ਵਿੱਚ ਲਿਆਂਦੀ ਜਾਵੇਗੀ।
ਨੀਲ ਕੁਮਾਰ, ਨਿਵਾਸੀ ਖਾਨਪੁਰ ਹੈ ਜੀ। ਤੇ ਕੱਲ ਮੈਂ ਇੱਥੇ ਹਾਰਡਲੀ ਕੋਈ ਛੇ ਸਾਢੇ ਛੇ ਵਜੇ ਦੇ ਕਰੀਬ ਇਧਰੋਂ ਮੈਂ ਜਾ ਰਿਹਾ ਸੀਗਾ ਤੇ ਮੇਰਾ ਸਿਰਫ ਇਹ ਕਾਰਨ ਸੀਗਾ ਇੱਧਰ ਆਉਣ ਦਾ ਕਿ ਮੈਂ ਮੇਰੇ ਗਲੀਆਂ ਵਗੈਰਾ ਟੁੱਟੀਆਂ ਹੋਈਆਂ ਸੀਗਾ ਤੇ ਮੈਂ ਸੋਚਿਆ ਕਿ ਇੱਧਰੋਂ ਭਰਤੀ ਆ ਰਹੀ ਹੈ ਤੇ ਸ਼ਾਇਦ ਕੋਈ ਨਿੱਜੀ ਤੌਰ ਤੇ ਕੋਈ ਸਟਵਾ ਰਿਹਾ ਹੋਣਾ ਤੇ ਮੈਂ ਇਹਨਾਂ ਨੂੰ ਟਾਈ ਅਪ ਕਰਕੇ ਤੇ ਮੈਂ ਆਪਣੀ ਗਲੀਆਂ 'ਚ ਵੀ ਸਟਵਾ ਲਾਂ। ਔਰ ਜਦੋਂ ਸਰ ਮੈਂ ਪਿੱਛੇ ਖੱਡ 'ਚ ਆਇਆ, ਜਿਹੜੇ ਤੁਸੀਂ ਅਹ, ਪਹਿਲਾਂ ਕੈਮਰਾ ਮਾਰਿਆ, ਉਹ ਖੱਡ ਜਿੱਥੇ ਸਰ ਡੂੰਘਾਈ ਹੋਈ ਦੀ ਹੈ, ਟਾਇਰ ਦੇ ਨਿਸ਼ਾਨ ਲੱਗੇ ਹੋਏ ਆ ਜੀ। ਜਿੱਥੇ ਮੈਂ ਖੜਾ ਬਿਲਕੁਲ ਨਾਲ ਹੀ, ਮਤਲਬ ਕਿ ਦੋ ਮਿੰਟ ਦਾ ਰਸਤਾ ਹੈਗਾ, ਉਹਦੇ ਵਿੱਚ ਇਹਨਾਂ ਨੇ ਜੇਸੀਬੀ ਲਗਾਈ ਹੋਈ ਸੀਗੀ, ਨਾਲ ਟਰਾਲੀ ਲਗਾਈ ਹੋਈ ਹੈ, ਜਿਹੜੇ ਤੁਸੀਂ ਨਿਸ਼ਾਨ ਲੈ ਲਏ ਆਲਰੇਡੀ। ਔਰ ਮੈਂ ਉਹ ਵੀ ਦੇਖਿਆ ਕਿ ਕਿਹਨਾਂ ਨੇ ਅਹ, ਟਰਾਲੀ ਲਗਾਈ ਹੈ ਔਰ ਕਿਹਨਾਂ ਦੀ ਜੇਸੀਬੀ ਹੈ, ਮੈਨੂੰ ਸਭ ਪਤਾ ਜੀ। ਉਹ ਸ- ਇੱਥੋਂ ਦੇ ਪਿੰਡ ਦੇ ਹੈਗੇ, ਅਸੀਂ ਨਾਂ ਨਹੀਂ ਲੈਣਾ ਚਾਹੁੰਦੇ, ਲੇਕਿਨ ਅਸੀਂ ਪ੍ਰਸ਼ਾਸਨ ਨੂੰ ਕਹਿਣਾ ਚਾਹੁੰਦੇ ਹਾਂ, ਜੇ ਅਗਰ ਪ੍ਰਸ਼ਾਸਨ ਮੇਰਾ ਸਾਥ ਦਿੰਦਾ ਹੈ, ਮੈਂ ਇੱਕ ਗਵਾਹ ਦੇ ਤੌਰ ਤੇ ਮੈਂ ਉਹਨਾਂ ਦੇ ਨਾਮ ਵੀ ਲਵਾਂਗਾ ਔਰ ਉਹਨਾਂ ਨੂੰ ਕੜੀ ਤੋਂ ਕੜੀ ਸਜ਼ਾ ਵੀ ਦਵਾਵਾਂਗਾ। ਮੇਰੀ ਡੀਸੀ ਸਾਹਿਬ ਉਹਨਾਂ ਨਾਲ ਵੀ ਗੱਲ ਹੋਈ ਸੀਗੀ। ਡੀਸੀ ਸਾਹਿਬ ਨੇ ਸਾਨੂੰ ਆਸ਼ਵਾਸਨ ਦਿੱਤਾ ਹੈ ਕਿ ਅਸੀਂ ਥ- ਅਹ ਤੁਹਾਡੀ ਮਦਦ ਜ਼ਰੂਰ ਕਰਾਂਗੇ, ਲੇਕਿਨ ਅੱਜ ਮੌਸਮ ਖਰਾਬ ਹੋਣ ਦੇ ਕਾਰਨ ਸਾਡੇ ਕੋਲ ਕੋਈ ਇੱਥੇ ਟੀਮ ਨਹੀਂ ਪਹੁੰਚੀ। ਅਦਰਵਾਈਜ਼ ਅਸੀਂ ਇਹਨਾਂ ਦੀ ਕੜੀ ਕਾਰਵਾਈ ਕਰਵਾਵਾਂਗੇ ਜੋ ਨਾ ਆਏਗਾ। ਔਰ ਪਲੱਸ ਇਹ ਜਿਸ ਇਸ ਲੋਕੇਸ਼ਨ ਤੇ ਮੈਂ ਖੜਾ, ਹਾਰਡਲੀ ਦੋ ਮਿੰਟ ਲੈਫਟ ਹੈਂਡ ਸਾਈਡ ਚੱਲ ਜਾਓ, ਇੱਥੇ ਆਲਰੇਡੀ ਕਿਸੇ ਦਾ ਘਰ ਟੁੱਟਿਆ ਹੋਇਆ ਹੈ। ਔਰ ਕਾਰਨ ਕੀ ਹੈ? ਇਹ ਜਿਹੜੀ ਖੱਡ ਦੇ ਵਿੱਚੋਂ ਜੇਸੀਬੀ ਚਲਾ ਚਲੋ ਕੇ ਖੱਡੇ ਪਾ ਕੇ ਤੇ ਤਾਂ ਜਿਹੜਾ ਪਾਣੀ ਦਾ ਵਹਾਅ ਆਉਂਦਾ ਇਹ ਪ- ਮਿੱਟਾ ਔਰ ਲਾਗੇ ਘਰਾਂ ਨੂੰ ਜਿਹੜਾ ਨੁਕਸਾਨ ਹੁੰਦਾ ਪਿਆ। ਇਹ ਇਹ ਵਾਲਾ ਟੱਕ ਨੂੰ ਜਰਾ ਕੈਮਰਾ ਮਾਰਿਓ ਸਰ, ਇਹ ਨਾਲ ਹੀ ਉਧਰ ਕੈਮਰਾ ਮਾਰਿਓ ਜੀ, ਉਹ ਘਰ ਹੈ ਜੀ। ਨੂੰ ਇਹਨਾਂ ਘਰ ਦਾ ਕੋਈ ਨੁਕਸਾਨ ਹੁੰਦਾ ਹੈ, ਕਿਆ ਇੱਥੋਂ ਦੀ ਪੰਚਾਇਤ ਬੋਲੇਗੀ? ਕਿਆ ਇੱਥੋਂ ਦਾ ਕੋਈ ਮੈਂਬਰ ਬੋਲੇਗਾ? ਜਿਨ੍ਹਾਂ ਨੇ ਜੇਸੀਬੀ ਲਗਾਈ ਪ੍ਰਾਈਵੇਟ ਬੰਦਿਆਂ ਨੇ, ਉਹ ਬੋਲਣਗੇ? ਅਸੀਂ ਇੱਕ ਮੰਗ ਕਰਦੇ ਹਾਂ ਕਿ ਇਹਨਾਂ ਜੇਸੀਬੀ ਜਿਨ੍ਹਾਂ ਨੇ ਚਲਾਈਆਂ, ਉਹਨਾਂ ਤੇ ਵੀ ਕੜੀ ਕਾਰਵਾਈ ਹੋਏ ਅੱਜ।